ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਬਾਰੇ ਤੇ ਸ਼੍ਰੋਮਣੀ ਕਮੇਟੀ ਬਾਰੇ। ਉਹਨਾਂ ਦੀ ਦੱਸਦੇ ਹਾਂ ਕੀ ਕੀ ਕਰਤੂਤਾਂ ਕੀਤੀਆਂ ਨੇ ਉਹਨਾਂ ਨੇ। ਤੁਹਾਨੂੰ ਪਹਿਲਾਂ ਮੈਂ ਇੱਕ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਉਹਦੇ ਵਿੱਚ ਜਿਨ੍ਹਾਂ ਦੇ ਅੰਦਰ ਅੱਜ ਵੀ ਮਨ ਦੇ ਵਿੱਚ ਭੁਲੇਖਾ ਗਾ ਕਿ ਬਾਦਲ ਕੇ ਲਾਣੇ ਨੇ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਨਹੀਂ ਕਰਵਾਇਆ ਜਾਂ ਉਹਦੇ ਦੋਸ਼ੀ ਨਹੀਂ, ਤੇ ਅੱਜ ਤੱਕ ਇਕੱਲੇ ਬਰਗਾੜੀ ਤੇ ਅੜੇ ਹੋਏ ਆ ਕਿ ਬਰਗਾੜੀ ਜਿਹੜਾ ਮਾਮਲਾ ਇੱਥੇ ਹੀ ਦੋਸ਼ੀ ਆ। ਮੈਂ ਤੁਹਾਨੂੰ ਦੱਸ ਦਿੰਦਾ, 1978 ਤੋਂ ਲੈ ਕੇ ਬਾਦਲ ਨੇ ਅੱਜ ਤੱਕ ਜਿਹੜਾ ਜਿੰਨਾ ਤੱਕ ਮਰਿਆ ਨਹੀਂ ਉਹ, ਉਹ ਚੰਨ ਚਾੜ੍ਹ ਕੇ ਗਿਆ ਜਿਹੜਾ ਨਹੀਂ ਕਿਸੇ ਨੇ ਚਾੜ੍ਹਿਆ। ਸਿੱਖ ਕੌਮ ਦੀ ਬੁੱਕਲ ਦੇ ਵਿੱਚ ਬਹਿ ਕੇ ਸਿੱਖ ਕੌਮ ਨੂੰ ਜਿਹੜਾ ਜੜ੍ਹਾਂ ਖੋਦਦਾ ਰਿਹਾ ਤੇ ਨੌਜਵਾਨਾਂ ਦੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਜਾਂਦੇ ਸੀ, ਉਹਦੇ ਵਿੱਚ ਸ਼ਾਮਲ ਹੁੰਦਾ ਸੀ। ਇਹ 1978 ਦੀ ਉਦਾਹਰਨ ਲੈ ਲਓ, ਤੁਹਾਨੂੰ ਪਤਾ ਕਿ ਨਰਕ ਧਾਰੀਆ ਜਿਹੜਾ 13 ਸਿੰਘ ਸ਼ਹੀਦ ਕੀਤੇ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਉਹਦਾ ਕੇਸ ਸੀ, ਉਹਨੂੰ ਕਰਨਾਲ ਦੇ ਵਿੱਚ ਸ਼ਿਫਟ ਕੀਤਾ ਤੇ ਉੱਥੋਂ ਕੱਢਣ ਵਾਲਾ ਵੀ ਬਾਦਲ ਆ। ਆਰ ਕੇ ਧਵਨ ਨੂੰ ਚਿੱਠੀਆਂ ਪਾਉਣ ਵਾਲਾ ਕੌਣ ਸੀ? ਇੰਦਰਾ ਗਾਂਧੀ ਨਾਲ ਮੀਟਿੰਗਾਂ ਕਰਨ ਵਾਲਾ ਕੌਣ ਸੀ? ਤੇ ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾਉਣਾ, ਫਿਰ ਇਹਨਾਂ ਦੀਆਂ ਮੈਂ ਸੁਣਾਉਣਾ ਗਾ ਤੁਹਾਨੂੰ ਕਰਤੂਤਾਂ। ਹੁਣ ਕਈ ਕਹਿ ਦਿੰਦੇ ਆ, ਅਸੀਂ ਜੀ ਅਕਾਲੀ ਆ। ਬਥੇਰੇ ਇੱਥੇ ਮੈਂ ਦੇਖਦਾ ਗਾ, ਬੜੀਆਂ ਬੜੀਆਂ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਗਾਤਰੇ ਪਾਏ ਹੋਏ ਨੇ। ਸ਼ਰਮ ਨਾਲ ਮਰ ਜਾਣਾ ਚਾਹੀਦਾ ਕਿ ਤੁਸੀਂ ਯਾਰ ਮਾੜਾ ਮੋਟਾ ਕੋਈ ਇਤਿਹਾਸ ਪੜ੍ਹ ਲਓ, ਕੋਈ ਵੀਡੀਓ ਤੋਂ, ਨੈੱਟ ਤਾਂ ਹੁਣ ਤਾਂ ਜ਼ਮਾਨਾ ਨੈੱਟ ਦਾ, ਹੁਣ ਤਾਂ ਨੈੱਟ ਤੋਂ ਬਥੇਰਾ ਕੁਛ ਮਿਲ ਜਾਂਦਾ ਗਾ। ਹੁਣ ਤਾਂ ਤੁਹਾਨੂੰ ਬਾਹਲੀਆਂ ਕਿਤਾਬਾਂ ਪੜ੍ਹਨ ਦੀ ਲੋੜ ਵੀ ਨਹੀਂ ਪੈਣੀ। ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਾਂ।
ਸਿੱਖ ਕੌਮ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿੱਥੇ ਗੈਰਾਂ ਨੇ ਨਹੀਂ, ਸਾਡੇ ਆਪਣਿਆਂ ਨੇ ਵੀ ਸਾਡੀ ਪਿੱਠ 'ਚ ਛੁਰਾ ਮਾਰਿਆ। ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਪਹਿਲਾਂ 31 ਮਈ ਨੂੰ ਭੂੰਦੜ, ਪ੍ਰਕਾਸ਼ ਚੰਦ ਬਾਦਲ ਤੇ ਟੌਹੜਾ ਤੇ ਨਾਲ ਹੋਰ ਇਹਨਾਂ ਦੇ ਜ਼ਿੰਮੇਵਾਰ ਲੀਡਰ ਬੁੜੈਲ ਜੇਲ੍ਹ ਦੇ ਵਿੱਚ ਮੀਟਿੰਗ ਹੋਈ, ਜਿੱਥੇ ਵਿੱਚ ਰਾਜੀਵ ਗਾਂਧੀ ਵੀ ਸ਼ਾਮਲ ਹੋਇਆ। ਉੱਥੇ ਬੈਠ ਕੇ ਇਹਨਾਂ ਨੇ ਗ੍ਰੀਨ ਲਾਈਟ ਦਿੱਤੀ ਕਿ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਜਾਵੇ। ਇਸ ਦੀ ਕਨਫਰਮੇਸ਼ਨ ਉਸ ਵੇਲੇ ਦੇ ਗਵਰਨਰ ਪਾਂਡੇ ਦਾ ਰਿਜ਼ਾਈਨ ਦਿੰਦਾ ਹੈ ਕਿ मैंने टौड़ा साहब से ये बात कही थी कि दरबार साहब पर हमला करना अच्छी बात नहीं है। ਤੇ ਟੌਹੜੇ ਨੇ ਠੋਕ ਕੇ ਜਵਾਬ ਦਿੱਤਾ ਕਿ इसके अलावा चारा क्या है? ਤੇ ਪਾਂਡੇ ਕਹਿੰਦਾ, ਮੈਂ ਬਿਲਕੁਲ ਸਹਿਮਤ ਨਹੀਂ ਸੀ। ਇਸੇ ਕਰਕੇ ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਰਿਜ਼ਾਈਨ ਕੀਤਾ ਤੇ ਮੁੜ ਕੇ ਉਹਨੇ ਕਿਤੇ ਅਹੁਦਾ ਵੀ ਨਹੀਂ ਲਿਆ।
ਤੇ ਟੌਹੜੇ ਦੇ ਇਸ ਬਿਆਨ ਦੀ ਕਨਫਰਮੇਸ਼ਨ ਉਦੋਂ ਵੀ ਹੁੰਦੀ ਆ ਜਦੋਂ ਦਰਬਾਰ ਸਾਹਿਬ ਦੇ ਵਿੱਚੋਂ ਇਹ ਹੱਥ ਖੜ੍ਹੇ ਕਰਕੇ ਨਿਕਲਦੇ। ਅਕਾਲ ਤਖਤ ਉੱਤੇ ਸਹੁੰ ਖਾਧੀ ਸੀ ਇਹਨਾਂ ਨੇ, ਵਿੱਚ ਜਿਹੜਾ ਟੌਹੜ ਸੀ ਲੌਂਗੋਵਾਲ, ਇਹਨਾਂ ਨੇ ਸਹੁੰ ਖਾਧੀ ਸੀ ਕਿ ਸਾਡੀਆਂ ਲਾਸ਼ਾਂ ਉੱਤੋਂ ਜਿਹੜੀ ਆ ਆਰਮੀ ਲੰਘੂਗੀ। ਪਰ ਜਦੋਂ ਇਹ ਟੌਹੜਾ ਤੇ ਸਾਰੀ ਜੌਂਡਲੀ ਹੱਥ ਖੜ੍ਹੇ ਕਰਕੇ ਬਾਹਰ ਨਿਕਲਦੇ ਨੇ, ਜਿਹਦੇ ਵਿੱਚ ਮਹਿਤਾ, ਚਾਵਲਾ, ਹਰਮੰਦਰ ਸਿੰਘ ਸੰਧੂ, ਇਹ ਸਾਰੇ ਸ਼ਾਮਲ ਸੀ। ਇਹਨਾਂ ਨੇ ਹੱਥ ਖੜ੍ਹੇ ਕਰਕੇ ਬਾਹਰ ਆ ਕੇ ਟੌਹੜੇ ਦਾ ਪਹਿਲਾ ਇਹ ਰਿਕਾਰਡਿੰਗ ਬਿਆਨ ਆ, ਕੋਈ ਐਂ ਗੱਲ ਨਹੀਂ। ਟੌਹੜੇ ਨੇ ਪਹਿਲਾਂ ਆਰਮੀ ਨੂੰ ਸਵਾਲ ਕੀਤਾ ਸੀ ਕਿ ਸੰਤ ਮਰ ਗਿਆ ਕਿ ਨਹੀਂ। ਇਹ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ, ਪਰ ਇਹਦੇ ਸ਼ਬਦਾਂ ਕਰਕੇ ਉਸ ਸ਼ਹੀਦ ਨੂੰ ਇਹ ਮੈਂ ਸ਼ਬਦ ਵਰਤਣੇ ਪਏ ਆ, ਇਹਦੇ ਲਈ ਮੈਂ ਮਾਫੀ ਵੀ ਮੰਗਦਾ। ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਵਿੱਚ ਓਨਾ ਹੀ ਰੋਲ ਕਾਂਗਰਸ ਦਾ ਸੀ ਤੇ ਓਨਾ ਹੀ ਅਕਾਲੀਆਂ ਦਾ। ਪਲੀਜ਼, ਹੁਣ ਜਿਹੜਾ ਡਰਾਮਾ ਕਰਨ ਲੱਗੇ ਨੇ, ਇਹ ਸੱਪ ਮਰੇ ਹੋਏ ਫੇਰ ਸਿਰੀ ਚੱਕਣੀ ਚਾਹੁੰਦੇ।
ਸੁਣ ਲਿਆ ਤੁਸੀਂ ਬਿਆਨ? ਇਹ ਟੌਹੜਾ, ਭੂੰਦੜ, ਬਰਨਾਲਾ, ਜਗਦੇਵ ਸਿੰਘ ਤਲਵੰਡੀ ਤੇ ਹਰਚੰਦ ਸਿੰਘ ਲੌਂਗੋਵਾਲ, ਪ੍ਰਕਾਸ਼ ਬਾਦਲ, ਇਹਨਾਂ ਨੇ ਸਾਰਿਆਂ ਨੇ ਘਾਣ ਕੀਤਾ ਸਿੱਖ ਕੌਮ ਦਾ। ਸੰਤਾਂ ਦੇ ਨਾਲ ਰਹਿ ਕੇ, ਜਿਹੜਾ ਸਾਹਮਣੇ ਬੈਠ ਕੇ ਸੰਤਾਂ ਦੇ ਲੌਂਗੋਵਾਲ ਦੁੱਧ ਪੀਂਦਾ ਰਿਹਾ। ਕਹਿੰਦੇ ਹੁੰਦੇ ਆ, ਸੱਪਾਂ ਦੇ ਬੱਚਿਆਂ ਨੂੰ ਦੁੱਧ ਪਿਲਾਉਣਾ, ਜਿੰਨਾ ਮਰਜ਼ੀ ਪਿਲਾ ਦਿਓ, ਪਰ ਜਦੋਂ ਵੱਡੇ ਹੁੰਦੇ ਆ, ਉਹ ਡੰਗ ਮਾਰ ਦਿੰਦੇ ਆ। ਫਿਰ ਉਹੀ ਗੱਲ ਹੋਈ ਆ। ਦੇਖੋ ਤੁਸੀਂ ਕਿਵੇਂ ਬੁੜੈਲ ਜੇਲ੍ਹ ਦੇ ਵਿੱਚ ਇਹਨਾਂ ਮੀਟਿੰਗਾਂ ਕਰਦੇ ਆ ਦੁਸ਼ਟ। ਫਿਰ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਫਿਰ ਟੌਹੜਾ ਜਦੋਂ ਬੈਠਾ ਸੀ ਅੰਦਰ, ਰੋਣ ਲੱਗ ਗਿਆ। ਉਹਨੂੰ ਐਂ ਸੀ ਕਿ ਮੇਰੇ ਉੱਤੇ ਵੀ ਬੰਬ ਡਿੱਗਣ ਵਾਲਾ ਗਾ। ਤਾਂ ਫਿਰ ਫੌਜ ਦੀ ਟੁਕੜੀ ਨੇ ਉਹਨਾਂ ਨੂੰ ਬਾਹਰ ਕੱਢਿਆ, ਹਰਚੰਦ ਸਿੰਘ ਲੌਂਗੋਵਾਲ ਤੇ ਗੁਰਚਰਨ ਟੌਹੜੇ ਨੂੰ ਅਤੇ ਹੋਰਾਂ ਨੂੰ। ਤੇ ਬਾਅਦ ਵਿੱਚ ਜਿਹੜਾ ਹਰਿੰਦਰ ਸੰਧੂ ਦੀ ਗੱਲ ਕਹਿ ਰਿਹਾ, ਫੈਡਰੇਸ਼ਨ ਦਾ ਪ੍ਰਧਾਨ ਸੀ ਤੇ ਸੰਤਾਂ ਦੇ ਨਾਲ ਪੜ੍ਹਿਆ ਲਿਖਿਆ ਬਹੁਤ ਸੀ, ਜਿਹੜੀ ਇੰਗਲਿਸ਼ ਦੀ ਟਰਾਂਸਲੇਟ ਕਰਕੇ ਸੰਤਾਂ ਨੂੰ ਸੁਣਾਉਂਦਾ ਸੀ, ਇੰਗਲਿਸ਼ ਤੋਂ ਪੰਜਾਬੀ ਦੀ, ਬਹੁਤ ਪੜ੍ਹਿਆ ਲਿਖਿਆ ਸੀ। ਅੱਜ ਬਹੁਤ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਨੇ, ਇਹ ਹੱਥ ਖੜ੍ਹੇ ਕਰਕੇ ਆਏ ਤੇ ਜਿਹੜਾ ਇਹਨਾਂ ਨੂੰ ਜਹਾਜ਼ ਰਾਹੀਂ ਜਿਹੜਾ ਇਹਨਾਂ ਨੂੰ ਦਿੱਲੀ ਲਿਜਾਇਆ ਗਿਆ ਟੌਹੜੇ ਵਰਗਿਆਂ ਨੂੰ। ਮੈਂ ਤੁਹਾਨੂੰ ਹਰਿੰਦਰ ਸੰਧੂ ਦੀ ਇੱਕ ਹੋਰ ਗੱਲ ਦੱਸਦਾ। ਹੁਣ ਕੁਝ ਕਹਿੰਦੇ ਆ ਕਿ ਰੋਸ਼ਨ ਦਿਮਾਗ ਸੀ ਬੰਦੇ ਦਾ, ਮੰਨਦੇ ਆ ਅਸੀਂ ਰੋਸ਼ਨ ਦਿਮਾਗ ਸੀ, ਪਰ ਸੰਤਾਂ ਦੇ ਨਾਲ ਜਿਹੜਾ ਧਰੋਹ ਕਮਾ ਕੇ ਗਏ ਨੇ ਬੰਦਾ, ਜੋ ਚਾਹੇ ਕੋਈ ਵੀ ਆ, ਹੱਥ ਖੜ੍ਹੇ ਕਰਕੇ ਨਿਕਲਣਾ, ਆ ਵਲਟੋਹੇ ਵਰਗੇ ਆ ਸਾਰਾ ਨਿੱਕੜ ਸੁੱਕੜ ਆ। ਤੇ ਫਿਰ ਪਰਮਜੀਤ ਸਿੰਘ ਪੰਜਵੜ ਤੇ ਹੋਰ ਸਿੰਘਾਂ ਨੇ ਜਿਹੜੀ ਉਹਦੀ ਜ਼ਿੰਮੇਵਾਰੀ ਵੀ ਲਈ ਸੀ ਹਰਿੰਦਰ ਸੰਧੂ ਦੇ, ਜਦੋਂ ਜੇਲ੍ਹ ਤੋਂ ਬਾਹਰ ਆਇਆ ਫਿਰ ਉਹਨੂੰ ਮਾਰਿਆ ਸੀ। ਇਸੇ ਕਰਕੇ ਜਿਹੜਾ ਲੌਂਗੋਵਾਲ ਨੂੰ ਮਾਰਿਆ ਸੀ ਕਿ ਤੂੰ ਸੰਤਾਂ ਦੇ ਨਾਲ ਦਗਾ ਕਮਾਈ ਹੈ, ਤੂੰ ਰਾਜੀਵ ਗਾਂਧੀ ਦੇ ਨਾਲ ਰਸਗੁੱਲੇ ਖਾਧੇ ਨੇ। ਰਾਜੀਵ ਗਾਂਧੀ ਉਹ ਆ, ਫਿਰ 1900 ਜਿਹੜਾ ਹੈਗਾ ਨਵੰਬਰ ਦੇ ਵਿੱਚ ਕਤਲੇਆਮ ਕਰਾਉਂਦਾ ਹੈਗਾ।
ਪਹਿਲਾਂ 84 ਜਿਹੜਾ ਕਰਾਇਆ ਉਹਦੀ ਮਾਂ ਨੇ ਤੇ ਸਿੱਖਾਂ ਨੂੰ ਮਾਰਿਆ ਕੋਹ ਕੋਹ ਕੇ। ਤੇ ਜਿਹੜੀ ਅੱਜ ਆ, ਅੱਜ ਹਾਲਾਤ ਕੀ ਆ? ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਨੇ ਬੰਦੇ ਜਿਹੜੇ ਉਸ ਟਾਈਮ ਤੇ ਗੱਦਾਰ ਰਹੇ ਨੇ ਸ਼੍ਰੋਮਣੀ ਕਮੇਟੀ ਨੇ, ਉਹਨਾਂ ਨੂੰ ਸਕੱਤਰ, ਜਨਰਲ ਸਕੱਤਰ ਲਾਏ ਹੋਏ ਨੇ। ਤੇ ਗੁਰਦੁਆਰਿਆਂ ਦਾ ਇੱਥੋਂ ਬੁਰਾ ਹਾਲ ਹੋ ਰਿਹਾ ਹੈਗਾ। ਕਈ ਦੁੱਧ ਵੇਚਦੇ ਨੇ, ਕਈ ਕਣਕਾਂ ਵੇਚ ਕੇ ਸਬਜ਼ੀ ਲੈਂਦੇ ਨੇ ਗੁਰੂ ਘਰ ਦੀਆਂ, ਬੋਰੀਆਂ ਦੀ ਬੋਰੀਆਂ ਚੁਕਾਉਂਦੇ ਨੇ ਉਹਨਾਂ ਨੂੰ। ਤੁਸੀਂ ਹੁਣ ਦੱਸੋ, ਜੇ ਗੁਰੂ ਘਰ ਦੇ ਵਿੱਚ ਕੋਈ ਸ਼ਰਧਾ ਦੇ ਨਾਲ ਕਣਕ ਲੈ ਕੇ ਜਾਂਦਾ ਗਾ, ਉਹਦੇ ਜਿਹੜੇ ਖਾਂਦੇ ਨੇ, ਜਿਹੜੇ ਅੰਬ ਚੂਸਦੇ ਨੇ ਜਾਂ ਹੋਰ ਖਾਂਦੇ ਨੇ ਭਾਂਤ ਭਾਂਤ ਦੇ ਸਬਜ਼ੀ ਤੋਂ ਇਲਾਵਾ, ਜਿਹੜੇ ਬੋਰੀਆਂ ਦੀ ਬੋਰੀਆਂ ਜਾਂਦੀਆਂ, ਉਹਦਾ ਹਿਸਾਬ ਕਿਤਾਬ ਕੌਣ ਲੈਂਦਾ ਗਾ? ਇਹ ਦੱਸ ਦਿੰਦੇ ਨੇ ਕਿ ਉੱਥੇ ਅਸੀਂ ਇੰਨਾ ਜਿਹੜਾ ਆਟਾ ਇੰਨਾ ਉਹ 'ਤੇ ਲੱਗ ਗਿਆ ਜੀ, ਇੰਨਾ ਉਹ 'ਤੇ ਲੱਗ ਗਿਆ। ਇੱਕ ਜਿਹੜਾ ਕੋਈ ਅਖੰਡ ਪਾਠ ਸਾਹਿਬ ਕਰਾ ਦਿੰਦੇ ਨੇ, ਬਾਅਦ ਦੇ ਵਿੱਚ ਉਹਦਾ ਦੁੱਗਣਾ ਪਾ ਦਿੰਦੇ ਨੇ ਤੇ ਜਿਹੜਾ ਪ੍ਰੀ ਰੀਡਰ ਹੁੰਦਾ ਉਹਦੇ ਜੇਬ ਦੇ ਵਿੱਚ 500, 1000 ਰੁਪਈਆ ਪਾ ਦਿੰਦੇ ਨੇ। ਇਹ ਹਾਲਾਤ ਨੇ ਸ਼੍ਰੋਮਣੀ ਕਮੇਟੀ ਦੇ ਅੱਜ ਵੀ। ਇਹ ਤੋਂ ਮੁੱਕਰਦੇ ਨੇ ਜੇਕਰ, ਤਾਂ ਸਾਡੇ ਕੋਲ ਬੰਦੇ ਵੀ ਹੈਗੇ ਨੇ, ਸਬੂਤ ਦੇ ਦੇਵਾਂਗੇ। ਬਾਕੀ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚ ਇਹੋ ਜਿਹੇ ਵੇਲੇ ਗੰਦ ਪਿਆ ਹੋਇਆ ਗਾ, ਮੈਂ ਤੁਹਾਨੂੰ ਦੱਸਿਆ ਕਿ ਕਾਲੇ ਮੂੰਹਾਂ ਵਾਲੇ ਬੈਠੇ ਨੇ ਜਿਹੜੇ ਵੱਡੀਆਂ ਵੱਡੀਆਂ ਜਿਹੜੀਆਂ ਅਫੀਮਾਂ ਦੀ ਡੱਬੀਆਂ ਖਾਂਦੇ ਨੇ, ਭੁੱਕੀ ਖਾਂਦੇ ਨੇ। ਤੇ ਮੈਨੂੰ ਮਾਫ ਕਰਨਾ, ਹੋ ਸਕਦਾ ਕਈ ਸ਼ਰਾਬਾਂ ਦੇ ਗੱਫੇ ਵੀ ਲਾਉਂਦੇ ਨੇ, ਮੀਟ ਤਾਂ ਮੈਂ ਦੇਖਿਆ ਖਾਂਦੇ। ਤੇ ਕਹਿਣ ਦਾ ਭਾਵ ਕਿ ਇਹਨਾਂ ਨੇ ਬੇੜਾ ਗਰਕ ਕੀਤਾ ਹੋਇਆ ਹੈਗਾ ਸ਼੍ਰੋਮਣੀ ਕਮੇਟੀ ਦਾ। ਜਿਨ੍ਹਾਂ ਬਾਦਲਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਉਣ ਬਾਰੇ ਨਹੀਂ ਸੋਚਿਆ, ਉਹ ਸ਼੍ਰੋਮਣੀ ਕਮੇਟੀ ਨੂੰ ਕਿਸ ਤਰ੍ਹਾਂ ਸੁਧਾਰ ਦੂਗੀ, ਕਿਸ ਤਰ੍ਹਾਂ ਸੁਧਾਰ ਲਿਆ ਦੂ ਉਹਦੇ ਵਿੱਚ? ਤੇ ਇਸ ਕਰਕੇ ਜਿਹੜਾ ਹੁਣ ਲੋਕ ਅਕਾਲੀ ਦਲ, ਅਕਾਲੀ ਦਲ ਕਹੀ ਜਾਂਦੇ ਆ, ਤੁਸੀਂ ਵੀਡੀਓ ਤੁਹਾਨੂੰ ਮੈਂ ਸੁਣਾਈ ਆ, ਪਹਿਲਾਂ ਦੇ ਵਿੱਚ ਮੈਂ ਵੀਡੀਓ ਇਸ ਕਰਕੇ ਸੁਣਾਈ ਆ ਕਿ ਕਈ ਵਾਰੀ ਲੋਕ ਨਾ ਵੀਡੀਓ ਨਹੀਂ ਦੇਖਦੇ ਪੂਰੀ ਤੇ ਉਹ ਵੀਡੀਓ ਰਹਿ ਜਾਂਦੀ ਆ। ਤੇ ਤੁਹਾਨੂੰ ਇਹ ਵੀਡੀਓ ਮੈਂ ਤਾਂ ਸੁਣਾਈ ਆ ਕਿ ਤੁਹਾਨੂੰ ਮਾੜਾ ਮੋਟਾ ਜਿਹੜੇ ਅਕਾਲੀ ਅਕਾਲੀ ਕਰੀ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਦੀਆਂ ਕਰਤੂਤਾਂ ਕੀ ਰਹੀਆਂ ਨੇ। ਇਹਨਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾ ਕੇ ਸਾਡੇ ਉਹਨਾਂ ਸ਼ਹੀਦਾਂ ਨੂੰ ਤਾਂ ਸ਼ਹੀਦ ਕਰਵਾਏ ਆ, ਨਾਲ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰਾਇਆ, ਮਾਵਾਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਸ਼ਹੀਦ ਕਰਵਾਇਆ ਗਾ। ਉੱਥੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ ਨੇ। ਪਰ ਉਸ ਤੋਂ ਬਾਅਦ ਫਿਰ ਇੱਕ ਦੌਰ ਆਉਂਦਾ ਗਾ 1990-92 ਦਾ ਵਿੱਚ, ਉਹਦੇ ਵਿੱਚ ਵੀ ਜਿਹੜੀ ਸ਼ਮੂਲੀਅਤ ਬਾਦਲ ਦੀ ਰਹੀ ਆ, ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸਾਹਮਣੇ ਸ਼ਹੀਦ ਕੀਤਾ ਜਾਂਦਾ। ਬਾਦਲ ਦਾ ਮੂੰਹ ਟੁੱਟ ਜੇ ਇੱਕ ਵਾਰੀ ਬੋਲਿਆ ਹੋਵੇ, ਇੱਕ ਵਾਰੀ ਉਸ ਜਥੇਦਾਰ ਦਾ, ਕਿਉਂਕਿ ਇਹਨਾਂ ਨੂੰ ਜਥੇਦਾਰਾਂ ਤੋਂ ਖਤਰਾ ਰਹਿੰਦਾ ਆ। ਭਾਈ ਜਗਤਾਰ ਸਿੰਘ ਹਵਾਰੇ ਤੋਂ ਆ ਜਿਹੜਾ ਹੁਣ ਪੀਪੇ ਵਰਗੇ ਮੂੰਹ ਜੇ ਵਾਲਾ ਗਾ ਸੁਖਬੀਰ ਬਾਦਲ, ਇਹਨੂੰ ਵੀ ਖਤਰਾ ਗਾ। ਇਹ ਕਹਿੰਦਾ ਜੀ ਇਹ ਤਾਂ ਕਾਤਲ ਨੇ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਅੱਜ ਕਹਿੰਦੇ ਆ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਸੀਂ ਮੋਰਚਾ ਖੋਲ੍ਹਿਆ ਜੀ, ਅਸੀਂ ਬੰਦੀ ਸਿੰਘ ਛਡਾਉਣੇ ਆ। ਪਹਿਲਾਂ ਬੰਦੀ ਸਿੰਘ ਗੁਰਦੀਪ ਖੇੜੇ ਵਰਗਿਆਂ ਨੂੰ, ਬਲਵੰਤ ਰਾਜੇ ਵਰਗਿਆਂ ਨੂੰ ਛਡਾਈਏ ਕਿ ਬਾਅਦ 'ਚ ਇਹਨਾਂ ਨੂੰ ਛਡਾਈਏ? ਜਦੋਂ ਤੁਹਾਡੀ ਸਰਕਾਰ ਰਹੀ ਆ, 10 ਸਾਲ BJP ਦੇ ਨਾਲ ਯਾਰੀ ਪਾ ਕੇ ਰੱਖੀ ਆ, ਉਦੋਂ ਤਾਂ ਤੁਸੀਂ ਬੰਦੀ ਸਿੰਘ ਛਡਾ ਨਹੀਂ ਛੱਡੇ, ਉਦੋਂ ਛਡਾਉਣ ਦਾ ਤੁਹਾਡਾ ਹੱਕ ਬਣਦਾ ਸੀ। ਤੇ ਹੁਣ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡਾ ਕੋਈ ਮੰਨਦਾ। ਤੁਹਾਡੇ 26 ਲੱਖ ਦੇ ਕਹਿੰਦੇ ਆ ਕਿ ਅਸੀਂ ਦਸਤਖਤ ਕੀਤੇ ਆ, ਉਹ ਕਿਸੇ DC ਨੇ ਤੁਹਾਡੇ ਦਸਤਖਤ ਨਹੀਂ ਫੜੇ, ਕਿਸੇ ਹੋਰ ਨੇ ਨਹੀਂ ਫੜੇ, ਤੇ ਉਹ ਤੁਸੀਂ ਆਪਦੇ ਕੋਲ ਹੀ ਰੱਖ ਰੱਖੇ ਆ, ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਤੱਕ ਇਹ ਨਹੀਂ ਦੱਸਿਆ ਕਿ ਜਿਹੜੇ ਭਾਈ ਸਾਥੋਂ ਤਾਂ ਜਿਹੜੇ ਨਹੀਂ ਫੜੇ, ਤੁਸੀਂ ਸੰਗਤ ਆ ਜਾਓ ਇਕੱਠੀ ਹੋ ਕੇ ਜਾਂ ਇਹਦਾ ਵਿਰੋਧ ਕਰੋ। ਪਰ ਨਹੀਂ, ਇਹ ਐਡੇ ਤੁਹਾਨੂੰ ਮੈਂ ਦੱਸ ਦੇਵਾਂ ਗਿਰੇ ਹੋਏ ਜਿਹੜੇ ਬੰਦੇ ਨੇ, ਕਿਉਂਕਿ ਇਹਨਾਂ ਦੀ ਅਕਲ ਟਿਕਾਣੇ ਫੇਰ ਹੀ ਆਊ ਜਿੰਨਾ ਤੱਕ ਇਹਨਾਂ ਦਾ ਸਫਾਇਆ ਨਹੀਂ ਹੁੰਦਾ। ਇਹਨਾਂ ਦਾ ਵੋਟਾਂ ਰਾਹੀਂ ਤੁਸੀਂ ਸਫਾਇਆ ਕਰੋ, ਫਿਰ ਜਾ ਕੇ ਇਹਨਾਂ ਜੁੰਡਲੀ ਨੂੰ, ਜਿਹੜਾ ਬਾਦਲ ਜੁੰਡਲੀ ਨੂੰ ਕਹਿ ਦਈਏ ਆਪਾਂ, ਫਿਰ ਜਾ ਕੇ ਕਿਤੇ ਨਾ ਕਿਤੇ ਸੁਰਤ ਆਊਗੀ। ਅਜੇ ਵੀ ਦਿਮਾਗ ਦੇ ਵਿੱਚ ਕੀੜਾ ਹੈਗਾ ਗਾ ਕਿ ਪਤਾ ਨਹੀਂ ਗੁਰਦੀਪ ਸਿੰਘ ਖੇੜਾ ਸਾਡੇ ਹੱਕ ਦੇ ਵਿੱਚ ਬਿਆਨ ਦਿੱਤਾ, ਲੋਕਾਂ ਨੇ ਸਾਨੂੰ ਵੋਟਾਂ ਪਾ ਦੇਣੀਆਂ। ਗੁਰਦੀਪ ਖੇੜੇ ਦੇ ਇੱਕ ਬਿਆਨ ਦੇ ਨਾਲ ਜਿਹੜੇ ਡਿੰਪੀ ਢਿੱਲੋਂ ਵਰਗੇ ਆ, ਉਹ ਛੱਡ ਕੇ ਤੁਹਾਨੂੰ ਤੁਰ ਗਏ ਤੇ ਅਜੇ ਹੋਰ ਬਹੁਤ ਜਾਣਗੇ। ਤੇ ਇਸ ਕਰਕੇ ਜਿਹੜਾ ਕਹਿ ਰਹੇ ਆ ਕਿ ਬਲਾਤਕਾਰੀ ਬੈਠੇ ਨੇ ਵਿੱਚ ਸ਼੍ਰੋਮਣੀ ਕਮੇਟੀ ਦੇ, ਤੇ ਇਸ ਤੋਂ ਇਲਾਵਾ ਆਪਣਾ ਹੋਰ ਬਹੁਤ ਨੇ ਜਿਹੜੇ ਸਿੱਖ ਕੌਮ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਨਿਰਦਈ ਲੋਕ ਨੇ ਜਿਹੜੇ ਵੜੇ ਬੈਠੇ ਨੇ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਗਾ ਕਿ ਤੁਸੀਂ ਆਪਣਾ ਜਿੰਨਾ ਵੀ ਹੋ ਸਕਦਾ ਖਹਿੜਾ ਛੁਡਾ ਲਓ, ਤਾਂ ਕਿ ਗੁਰੂ ਤੁਹਾਨੂੰ ਮਾਫ ਕਰ ਦੇਵੇਗਾ, ਨਹੀਂ ਤਾਂ ਆਉਣ ਵਾਲੀਆਂ ਪੁਸ਼ਤਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਆਉਣ ਵਾਲੇ ਜਦੋਂ ਤੁਸੀਂ ਜਾਓਗੇ ਇੱਥੋਂ ਆਪਣੀ ਜੀਵਨ ਲੀਲਾ ਸਮਾਪਤ ਕਰਕੇ, ਜਦੋਂ ਤੁਹਾਡੇ ਸਵਾਸ ਨਿਕਲ ਗਏ, ਫਿਰ ਅੱਗੇ ਤੁਸੀਂ ਜਾ ਕੇ ਪਿੱਟਣਾ ਗਾ ਤੇ ਫਿਰ ਤੁਹਾਡਾ ਕੋਈ ਭਲਾ ਨਹੀਂ ਹੋਣਾ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।